ਅਸੀਂ ਸਵੇਰੇ ਹੀ ਡਿਸਕਸ ਕੀਤਾ ਜੀ ਸਾਡੇ ਪੀਸੀਆਰ ਦੇ ਵਿੱਚ ਸਾਡੇ ਕੋਲ ਵਿਕਲ ਹੈ ਨੇ ਬਟ ਮੈਨ ਪਾਵਰ ਦੀ ਥੋੜੀ ਜੀ ਸਾਡੇ ਕੋਲ ਛੋਟੇਜ ਹੈ ਉਹ ਮੈਂ ਮੰਨ ਜੋ ਡੀਜੀਪੀ ਸਾਹਿਬ ਨਾਲ ਵੀ ਅੱਜ ਡਿਸਕਸ ਕਰਕੇ ਆਇਆ ਤੇ ਡੀਜੀਪੀ ਸਾਹਿਬ ਨੇ ਵੀ ਛੋਟੀ ਦਿੱਤੀ ਹੋਈ ਹੈ ਕਿ ਅਸੀਂ ਤੁਹਾਨੂੰ ਬਹੁਤ ਹੀ ਜਲਦੀ ਹੋਰ ਫੋਰਸ ਜਿਹੜੀ ਦੇਵਾਂਗੇ ਇਸੇ ਤਰੀਕੇ ਹੀ ਸਾਨੂੰ ਡੀਜੀਪੀ ਸਾਹਿਬ ਨੇ ਮੋਹਾਲੀ ਡਿਸਟ੍ਰਿਕਟ ਨੂੰ ਖਾਸ ਤੌਰ ਤੇ ਤਕਰੀਬ 11 ਕਰੋੜ ਰੁਪਇਆ ਮੁਹੱਈਆ ਕਰਵਾਇਆ ਹੋਣੇ ਜਿਹੜੇ ਕਿ ਅਸੀਂ ਨਵੀਂ ਟੈਕਨੀਕ ਦੇ ਜਿਹੜੇ ਕੈਮਰੇ ਲਾ ਰਹੇ ਹਾਂ ਟਰੈਫਿਕ ਨੂੰ ਕੰਟਰੋਲ ਕਰਨ ਲਈ ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਕੈਮਰੇ ਆ ਰਹੀ ਚਲਾਨ ਹੋ ਜਾਂਦੇ ਨੇ ਜਿਹੜਾ ਬੰਦਾ ਓਵਰ ਸਪੀਡ ਤੇ ਚੱਲਦਾ ਹੈ ਰੈਸ਼ ਡਰਾਈਵਿੰਗ ਉਹਦੇ ਬਾਰੇ ਪਤਾ ਚੱਲ ਜੇਗਾ ਉਹ ਸਾਡੇ ਸਾਰੇ ਹੀ ਮੁਹਾਲੀ ਡਿਸਟ੍ਰਿਕਟ ਦੇ ਵਿੱਚ ਬਹੁਤ ਹੀ ਜਲਦੀ ਅਸੀਂ ਉਹਨੂੰ ਕੰਪਲੀਟ ਕਰਾਂਗੇ ਤੇ ਚਾਲੂ ਹੋ ਜਾਣਗੇ ਉਹਦੇ ਵਿੱਚ ਮਨਜੋਗ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਉਹ ਆ ਕੇ ਇਸ ਜਿਹੜੀ ਸਾਡੀ ਇਹ ਦਾ ਉਦਘਾਟਨ ਕਰਨ ਆ ਕੇ। ਪੁਲਿਸ ਸਰ ਅੱਜ ਵੀ ਇੱਕ ਵੱਡੀ ਸਫਲਤਾ ਮਾਣ ਲਈ ਪੁਲਿਸ ਨੂੰ ਲਈਏ। ਤੋਂ ਗੈਂਗਸਰ ਫੜੇ ਗਏ। ਕਿਸ ਤਰ੍ਹਾਂ ਦੇਖਿਓ ਕਿ ਕੋਆਰਡੀਨੇਸ਼ਨ ਕਿਉਂਕਿ ਪਿਛਲੇ ਲਗਾਤਾਰ ਸਰਦੇ ਟਾਈਮ ਦੇ ਵਿੱਚ ਕਈ ਵੱਡੇ ਗੈਂਸਰ ਅੱਜ ਵੀ ਕੋਆਰਡੀਨੇਸ਼ਨ ਕਿਸ ਤਰ੍ਹਾਂ ਦੂਜੇ ਸਟੇਟ ਨਾਲ ਕਿਉਂਕਿ ਤ੍ਰਾਈ ਸਟੀ ਦਾ ਪਾਰਟ ਹੈ ਹਰਿਆਣਾ ਚੰਡੀਗੜ੍ਹ ਹਿਮਾਚਲ ਆਪਣੇ ਜ਼ਿਲ੍ਹੇ ਦਾ ਜਿਹੜਾ ਪਾਰਟ ਹੈ ਉਹਨਾਂ ਨੂੰ ਕੋਆਰਡੀਨੇਸ਼ਨ ਕਿਸ ਤਰ੍ਹਾਂ ਦੀ ਕਿਉਂਕਿ ਬਾਹਰ ਤੋਂ ਆ ਕੇ ਜਿਹੜੇ ਇੱਥੇ ਆ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਲੱਗੇ ਸਫਲਤਾ ਕਾਫੀ ਮਿਲੀ ਹੈ ਲੇਕਿਨ ਕੋਆਰਡੀਨੇਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦਾ ਦੇਖੋ ਜੀ ਅਸੀਂ ਟਾਈਮ ਟੂ ਟਾਈਮ ਜਿਹੜੀਆਂ ਮੀਟਿੰਗਸ ਪਹਿਲੇ ਵੀ ਹੁੰਦੀਆਂ ਰਹੀਆਂ ਨੇ ਹੁਣ ਵੀ ਅੱਗੇ ਅਸੀਂ ਕੰਟੀਨਿਊਸਲੀ ਕਰਦੇ ਰਵਾਂਗੇ ਖਾਸ ਤੌਰ ਤੇ ਯੂਟੀ ਵਾਲਿਆਂ ਨਾਲ ਪੰਚਕੋਲੇ ਨਾਲ ਪੂਰਬੀ ਜਿਹੜੇ ਨਿਵ ਡਿਸਟ੍ਰਿਕਟ ਹੈ ਨੇ ਖਾਸ ਤੌਰ ਤੇ ਅੰਮ੍ਰਿਤਸਰ ਉਹਨਾਂ ਨਾਲ ਵੀ ਜਿਹੜਾ ਸਾਡਾ ਮੀਟਿੰਗਸ ਕੰਟੀਨਿਊ ਪਹਿਲਾਂ ਹੁੰਦੀਆਂ ਰਹੀਆਂ ਨੇ ਉਹ ਹੁਣ ਵੀ ਅਸੀਂ ਕਰਾਂਗੇ ਜਿਹੜਾ ਕ੍ਰਾਈਮ ਪੇਸ਼ੇ ਦੇ ਬੰਦੇ ਹੈਗੇ ਨੇ ਉਹ ਅਸੀਂ ਆਪਸ ਦੇ ਵਿੱਚ ਹੀ ਸ਼ੇਅਰ ਵੀ ਕਰਦੇ ਆਂ ਤੇ ਸਾਡੇ ਪਰਚਾ 12 ਹੁੰਦਾ ਹੈ ਕਿ ਜਦੋਂ ਪਰਚਾ ਕੇਸ ਰਜਿਸਟਰ ਹੋ ਜਾਂਦਾ ਤੂੰ ਅਸੀਂ ਉਹਨਾਂ ਦੇ ਸਬੰਧਤ ਏਰੀਆ ਨੂੰ ਭੇਜ ਦਿੰਨੇ ਆਂ ਚਾਹੇ ਕਿਸੇ ਵੀ ਸਟੇਟ ਦਾ ਹੋਵੇ ਤਾਂ ਕਿ ਉਹਨਾਂ ਦੇ ਰਿਕਾਰਡ ਦੀ ਜੜੀ ਪੂਰਤੀ ਹੋਵੇ ਤੇ ਉਹਦੇ ਵਿੱਚ ਇਹ ਪਰਚਾ 12 ਮੀਨ ਕੇ ਸਾਡਾ ਰਜਿਸਟਰ ਨੰਬਰ 12 ਆ ਉਹਦੇ ਵਿੱਚ ਅਸੀਂ ਰਾਈਟਿੰਗ ਦੇ ਵਿੱਚ ਲਿਖ ਕੇ ਭੇਜਨੇ ਹੁੰਦੇ ਆ ਵੀ ਇਹ ਬੰਦੇ ਨੇ ਫਲਾਣੀ ਫਲਾਣੀ ਥਾਂ ਤੇ ਜਿਹੜਾ ਕ੍ਰਾਈਮ ਕੀਤਾ ਉਹਨਾਂ ਦੇ ਰਿਕਾਰਡ ਦੀ ਵੀ ਪੂਰਤੀ ਹੋਵੇ ਤੇ ਉਹਨਾਂ ਦੇ ਉੱਤੇ ਵੀ ਉਹ ਨਿਗ੍ਹਾ ਜਿਹੜੀ ਉਹ ਦੂਜੀਆਂ ਸਟੇਟਸ ਦੂਜੇ ਡਿਸਟ੍ਰਿਕਟ ਜਿਹੜੇ ਨੇ ਦੂਜੇ ਪੁਲਿਸ ਸਟੇਸ਼ਨ ਨੇ ਉਹ ਜਿਹੜੀ ਨਲ ਨਿਗਰਾਨੀ ਰੱਖਣ ਇਸੇ ਤਰੀਕੇ ਜਿਹੜੀ ਹੁਣ ਮੀਟਿੰਗਸ ਨੇ ਮੈਂ ਵੀ ਚੰਡੀਗੜ੍ਹ ਦੇ ਅਫਸਰਾਂ ਨਾਲ ਮਿਲਾਂਗਾ ਐਸਐਸਪੀ ਸਾਹਿਬ ਧਾਰੜੀ ਪਹਿਲਾਂ ਮਿਲਦੇ ਹੀ ਨੇ ਤੇ ਅਸੀਂ ਜੁਆਇੰਟਲੀ ਮੀਟਿੰਗ ਵੀ ਨਾ ਰੱਖਾਂਗੇ ਆਪਸ ਦੇ ਵਿੱਚ ਕੋਆਰਡੀਨੇਸ਼ਨ ਬਣਾਉਣ ਲਈ ਤੇ ਇਹ ਟਰਾਈ ਸਿਡੀ ਇਹ ਟਰਾਈ ਸਿਡੀ ਦੇ ਵਿੱਚ ਜਿਹੜੀਆਂ ਮੀਟਿੰਗਾਂ ਦਾ ਸلسਲਾ ਇਸ ਤਰ੍ਹਾਂ ਹੀ ਜਿਹੜਾ ਕੰਟੀਨਿਊ ਚੱਲਦਾ ਰਹੇਗਾ ਆਡਬਲਯੂ ਆਰ ਜਿਹੜੀ ਮੀਟਿੰਗ ਦਾ ਸلسਲਾ ਸ਼ੁਰੂ ਕੀਤਾ ਸੀਗਾ ਤੁਹਾਡੇ ਟਾਈਮ ਜੇ ਤੁਸੀਂ ਐਸਐਸਪੀ ਸੀਗੇ ਉਹਦੇ ਵੀ ਸਾਰ ਕੀਤਾ ਸੀਗਾ ਸੇਮ ਪ੍ਰੋਸੀਜਰ ਪਾਕਿਸਤਾਨ ਨੇ ਵੀ ਸ਼ੁਰੂ ਕੀਤਾ ਵਾ ਉਸ ਉਪਕੇ ਨੇ ਪਾਕਿਸਤਾਨ ਨੇ ਜਿਹੜਾ ਮੀਟਿੰਗਾਂ ਦਾ ਸلسਲਾ ਸ਼ੁਰੂ ਕੀਤਾ ਜੀ ਇਸ ਸੰਪਰਕ ਮਹਮ ਦੇ ਵਿੱਚ ਮਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਸਾਨੂੰ ਬੜੀ ਸਫਲ ਮਿਲ ਜਾਂਦੇ ਅਸੀਂ ਮੈਂ ਉਹ ਬਠਿੰਡੇ ਰੇਂਜ ਚ ਵੀ ਉੱਥੇ ਆਪ ਵੀ ਕਰਦਾ ਰਿਆਂ ਮੀਟਿੰਗਸ ਸਾਡੇ ਐਸਐਸਪੀ ਸਾਡੇ ਸਾਰੇ ਅਫਸਰ ਸੇਵਾ ਨਾਲ ਕਰਦੇ ਰਹੇ ਨੇ ਇਹਦੇ ਚ ਲੋਕਾਂ ਨੂੰ ਇੱਕ ਮੌਕਾ ਮਿਲਦਾ ਖੁੱਲ ਕੇ ਗੱਲ ਕਰਨ ਦਾ ਜਿਹੜੀ ਕੋ ਤਕਲੀਫ ਜਿਹੜੀ ਹੁੰਦੀ ਹੈ ਕਈ ਵਾਰ ਸਾਡੇ ਤੱਕ ਕੁੰਵੇ ਨਹੀਂ ਹੁੰਦੀ ਤੇ ਜਦੋਂ ਸਾਡੇ ਅਫਸਰ ਜਾਂਦੇ ਨੇ ਮੌਕੇ ਤੇ ਡੀਐਸਪੀ ਪਦਰ ਦਾ ਐਸਪੀ ਪਦਰ ਦਾ ਐਸਐਸਪੀ ਚਲੇ ਗਏ ਮੈਂ ਚਲਾ ਗਿਆ ਤਾਂ ਲੋਕ ਖੁੱਲ ਕੇ ਜਿਹੜੀ ਆਪਣੇ ਵਿਚਾਰ ਦੱਸ ਸਕਦੇ ਆ ਨਾਲ ਸਾਨੂੰ ਸੁਜੈਸ਼ਨ ਦਿੰਦੇ ਆ ਵੀ ਇਸ ਏਰੀਏ ਦੇ ਵਿੱਚ ਕੀ ਹੋਣਾ ਚਾਹੀਦਾ ਕਿਸ ਤਰ੍ਹਾਂ ਦੀ ਪੈਟਰੋਲਿੰਗ ਹੋਣੀ ਚਾਹੀਦੀ ਏ ਕਿਸ ਤਰ੍ਹਾਂ ਕ੍ਰਾਈਮ ਨੂੰ ਕੰਟਰੋਲ ਕਰਨਾ ਤੇ ਅਲੱਗ-ਅਲੱਗ ਸੁਜੈਸ਼ਨਸ ਦਿੰਦੇ ਨੇ ਕਈ ਲੋਕ ਤਾਂ ਸਾਡੇ ਨਾਲ ਸਿਕਰੇਟਲੀ ਵੀ ਗੱਲਾਂ ਕਰਦੇ ਆ ਜਿਨ੍ਹਾਂ ਨੂੰ ਅਸੀਂ ਸੀਕਰਟ ਰੱਖਨੇ ਆ ਖਾਸ ਤੌਰ ਤੇ ਆਪਣੇ ਡਰੱਗਸ ਬਾਰੇ ਵੀ ਬੜੀ ਇਨਫੋਰਮੇਸ਼ਨ ਸਾਨੂੰ ਮਿਲਦੀ ਜਾਂਦੇ ਕੋਦਰ ਸੋ ਜੀ ਤੁਸੀਂ ਅਪੀਲ ਕਰਦੇ ਹੋ ਲਾਸਟ ਮੇਰੀ ਅਪੀਲ ਤਾਂ ਇਹੋ ਹੀ ਆ ਪਬਲਿਕ ਨੂੰ ਅਸੀਂ ਤੁਹਾਡੇ ਆ ਤੁਸੀਂ ਸਾਡੇ ਪੁਲਿਸ ਦੀ ਮਦਦ ਕਰੋ ਪੁਲਿਸ ਤੁਹਾਡੀ ਮਦਦ ਕਰੇਗੀ ਤੁਹਾਡੇ ਦੋਸਤਾਂ ਅੱਗੇ ਆ ਕੇ ਇਨਫਾਰਮੇਸ਼ਨ ਦਿਓ ਆਪਾਂ ਮਾੜੇ ਆਨਸਰਾਂ ਦੇ ਪੂਰਾ ਜਿਹੜਾ ਸਕੰਜਾ ਕੱਸ ਸਕੀਏ ਤੇ ਤੁਹਾਡੇ ਸਹਿਯੋਗ ਦੀ ਸਾਨੂੰ ਸਭ ਤੋਂ ਵੱਧ ਜ਼ਰੂਰਤ ਹੈ ਜੀ ਥੈਂਕ ਯੂ ਜੀ ਚਲੋ ਜੀ ਅੱਜ ਅਸੀਂ ਪਹਿਲਾਂ ਇੱਥੇ ਡਿਸਕਸ ਕੀਤਾ ਕਿ ਸਾਡੇ ਡਿਸਟ੍ਰਿਕਟ ਦੀ ਸੈਂਕਸ਼ਨ ਪੋਸਟ ਕਿੰਨੀ ਹੈ ਤੇ ਸਾਡੀਆਂ ਅਟੈਚਮੈਂਟਸ ਕਿੰਨੀਆਂ ਨੇ ਬਾਹਰ ਸਾਨੂੰ ਲਾਂਡ ਆਰਡਰ ਤੋਂ ਕਿੰਨੀ ਫੋਰਸ ਮਿਲੀ ਹੋਈ ਹੈ ਇਹਨੂੰ ਚਲਾਉਣ ਲਈ ਇਸ ਤੋਂ ਸਵਾਇ ਮੈਂ ਅੱਜ ਮਨਜੋਗ ਡਿਜੀਟੀ ਸਾਹਿਬ ਨੂੰ ਹੋਰ ਰਿਕੁਐਸਟ ਕਰਕੇ ਆਇਆ ਸਾਡੀ 200 ਪੋਸਟ ਜਿਹੜੀ ਉਹ ਸੈਂਕਸ਼ਨ ਹੋਰ ਹੋ ਰਹੀ ਹੈ ਇਸ ਮੁਹਾਲੀ ਡਿਸਟ੍ਰਿਕਟ ਦੀ ਬਟ ਉਹਨਾਂ ਨੇ ਨਾਲ ਇਹ ਵੀ ਛੋਟੀ ਦਿੱਤੀ ਕਿ ਇਸ ਤੋਂ ਸਵਾਇ ਤੁਹਾਨੂੰ ਅਸੀਂ ਹੋਰ ਵੀ ਫੋਰਸ ਦੇਵਾਂਗੇ ਆਲਰੇਡੀ ਪਹਿਲਾਂ ਡਿਮਾਂਡ ਜਿਹੜੀ ਐਸਐਸਪੀ ਸਾਹਿਬ ਨੇ ਭੇਜੀ ਹੋਈ ਹੈ ਥੈਂਕ ਯੂ ਜੀ ਮਿਹਰਬਾਨ ਮੈਂ ਤਾਂ ਪੁਰਾਣੇ ਸਾਥੀਆਂ ਨੂੰ ਮਿਲਣ ਹੀ ਆਇਆ ਤੇ ਉਹ ਐਸਐਸਪੀ ਸਾਹਿਬ ਮੈਨੂੰ ਕਹਿੰਦੇ ਕਿ ਆਪਾਂ ਮਿਲ ਨਹੀਂ ਰਖ ਲਈਏ ਮੈਂ ਮੈਂ ਤਾਂ ਸੜ ਹੀ ਜਾਣਦੇ ਆ ਦਸੋ ਸਰ ਮੈਂ ਸਰ ਨੂੰ ਸਰ ਨੂੰ ਪਹਿਲਾਂ ਅਸੀਂ ਵੈਲਕਮ ਕਰਦੇ ਆ ਮੋਹਾਲੀ ਪੁਲਿਸ ਵੱਲੋਂ ਬਾਕੀ ਪੂਰੀ ਰੇਂਜ ਵੱਲੋਂ ਤੁਹਾਡੇ ਸਾਰਿਆਂ ਵੱਲੋਂ ਵੀ ਵੈਲਕਮ ਕਰਦਾ ਸਰ ਨੂੰ ਤੇ ਅੱਜ ਇਹ ਇੱਕ ਤੁਹਾਡੇ ਨਾਲ ਸਰ ਨੂੰ ਇੱਕ ਦੁਬਾਰਾ ਐਸ ਡੀ ਆਈ ਜੀ ਰੇਂਜ ਮੁਖਾਤੀਬ ਹੋਣ ਲਈ ਅਸੀਂ ਸਰ ਨੂੰ ਰਿਕਵੈਸਟ ਕੀਤੀ ਕਿ ਆਪਣੇ মিডিਏ ਦੇ ਸਾਥੇ ਨਾਲ ਮੁਲਾਕਾਤ ਹੋ ਜਾਏਗੀ ਇੰਟਰੋਡਕਸ਼ਨ ਦੀ ਇੰਟਰੋਡਕਸ਼ਨ ਹੋ ਜਾਊਗੀ ਤੋ ਇੱਕ ਵਾਰ ਕੌਣ ਕੀ ਐਕਟੀਵਿਟੀ ਕਰ ਰਿਹਾ ਹੈ ਕਿਹੜੇ ਆਰਗੇਨਾਈਜੇਸ਼ਨ ਨਾਲ ਹੁਣ ਜੁੜਿਆ ਹੋਇਆ ਹੈ ਉਹ ਵੀ ਸਾਰੀ ਗੱਲਾਂ ਜਿਹੜੀ ਪਤਾ ਲੱਗ ਜਾਣਗੀ ਸੋ ਇਹ ਕਿਨਾਂ ਦਾ ਜਿਹੜਾ ਉਹ ਹੈਗਾ ਸਰਦਾ ਵਿਜ਼ਨ ਵਗੈਰਾ ਆਪਾਂ ਨੂੰ ਪਤਾ ਲੱਗ ਜਾਏਗਾ ਉਹਦੇ ਕਰਕੇ ਮੈਂ ਸਰਦਾ ਧੰਨਵਾਦ ਕਰਦਾ ਕਿ ਸਰ ਸਾਡੇ ਸੱਦੇ ਤੇ ਆ ਜਾਇਏ ਨੇ ਤੁਹਾਡਾ ਸ਼ੁਕਰੀਆ ਕਰਦਾ ਤੁਸੀਂ ਵੀ ਆ ਜਾਇਏ ਹੋ ਸਾਡੇ ਸੱਦੇ ਤੇ ਸ਼ਾਰਟ ਨੋਟਿਸ ਤੇ ਤੇ ਬਹੁਤ-ਬਹੁਤ ਜੀ ਆਇਆਂ ਆਖਦਾ ਤੇ ਸਰ ਨੂੰ ਰਿਕੁਐਸਟ ਕਰਦਾ ਕਿ ਦੋ ਸ਼ਬਦ ਕਹਿ ਕੇ ਸਰ ਮੀਟਿੰਗ ਦੀ ਸ਼ੁਰੂਆਤ ਕਰੇ ਥੈਂਕ ਯੂ ਜੀ ਥੈਂਕ ਯੂ ਆਪਾਂ ਪਹਿਲਾਂ ਇੰਟਰੋਡਕਸ਼ਨ ਹੀ ਕਰ ਲਈਏ ਕਈ ਸੱਜਣ ਨਵੇਂ ਵੀ ਹੈ ਨੇ ਵਿੱਚ ਜਿਹੜੇ ਹਾਂ ਸਰ ਮਨੋਜ ਰਾਠੀ ਨਿਊਜ਼ 18 ਨਿਊਜ਼ 18 ਜੀ ਮਨਜੋਤ ਸਿੰਘ ਕਾਗਜ਼ਪੇਟੀ ਸੇ ਨਿਊਜ਼ ਅੱਛਾ ਜੀ ਗੁਰਵਿੰਦਰ ਸਿੰਘ ਇਹ ਕਾਗਜ਼ਪਤਰ ਦਾ ਜੀ ਜੀ ਉੱਤੀ ਬੈਨਿਪਾਲ ਡੇਲੀ ਪੋਸਟ ਇਹ ਆਪਾਂ ਦਾ ਪਹਿਲਾਂ ਵੀ ਮਿਲਦਾ ਰਿਹਾ ਤੁਹਾਨੂੰ ਤਾਂ ਜਾਨਣਾ ਹੀ ਆ ਮੈਂ ਅਖੀਰ ਹੋਰ ਤਾਂ ਦੇਖ ਜਾਨਣਾ ਜੀ ਜੀ ਸਰਜੀ ਸਿੰਘ ਦੀ ਰਿਪੋਰਟ ਜੀ ਜੀ ਵਾਸ਼ ਵਾਸ਼ ਨਿਊਜ਼ ਹੋਰ ਹੈ ਇੰਟਰਟੇਨਮੈਂਟ ਤੇਨ ਦਾ 24 24 ਸਤਬਰ ਦੇ ਜਨਮ ਹੋਏ ਆਜੂ ਨੇ ਜਲਦੀ ਵੀ ਨਹੀਂ ਲਿਆ ਅੱਛਾ ਅੱਛਾ ਜੀ ਬੇਟਮ ਸਿੰਘ ਲਿਬਰਟੀ ਸ਼ੋਸ ਫਿਲਡਰ ਸਬਰਵਾਰਸ ਕਾਇਨਸ ਜੀ ਜੀ ਮੈਂ ਹਰ ਜੀ ਦੀ ਸਬਰ ਵਿੱਚ ਮੀਤ ਸਿੰਘ 17 ਇਹ ਐਨ ਵੀ ਯੂਸ ਸਾਗਾ ਚੰਡੀਗੜ੍ਹ ਦੇ ਮਰਦਾ ਜੀ ਐਸ ਅਬੂਰੀ ਪੰਜਾਬੀ ਜਾ ਰਹੇ ਹੈ ਜੀ ਮੈਂ ਨਾ ਦੱਸ ਰਿਹਾ ਸੀ ਉਹਨਾਂ ਨੂੰ ਦੱਸਾਂ ਉਹ ਪਹਾੜ ਦਾ ਅਫਸਰ ਨੇ ਡੀਐਸਪੀ ਵੀ ਰਹੇ ਨੇ ਐਸਪੀ ਵੀ ਰਹੇ ਨੇ ਐਸਐਸਪੀ ਵੀ ਰਹੇ ਨੇ ਡੀਆਈਐਸ ਵੀ ਰਹੇ ਨੇ ਸਾਰੀਆਂ ਪੋਸਟਾਂ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਉੱਥੇ ਸਾਨੂੰ ਨੇੜੇ ਦੇਖਣ ਦਾ ਮੌਕਾ। ਤੁਹਾਡੇ ਸਾਰੇ ਸਜਣਾ ਦਾ ਬੜਾ ਸਹਿਯੋਗ ਰਿਹਾ ਹੈ। ਹਰੇਕ ਕੋ ਪੋਸਟ ਦੇ ਉੱਤੇ ਕਾਮਯਾਬੀ ਮਿਲੀ ਹੈ। ਸੋ ਜੀ ਮੈਂ ਹੋਨਰ ਡੀਜੀ ਬਠਿੰਡਾ ਰੇਂਜ ਤੋਂ ਟਰਾਂਸਫਰ ਹੋ ਕੇ ਆਇਆ ਇੱਥੇ ਤੇ ਇਸ ਇਲਾਕੇ ਨੂੰ ਮੈਂ ਬਹੁਤ ਹੀ ਚੰਗੀ ਤਰ੍ਹਾਂ ਜਾਣਨਾ ਰੋਪੜ ਰੇਂਜ ਦੇ ਵਿੱਚ ਦੋ ਜਿਲ੍ਹਿਆਂ ਦਾ ਮੈਂ ਐਸਐਸਪੀ ਰਿਆਂ ਫਤਿਹਗੜ ਸਾਹਿਬ ਤੇ ਮੋਹਾਲੀ ਦੇ ਵਿੱਚ ਇੱਥੇ ਜਿਵੇਂ ਕਿ ਭਾਈ ਸਾਹ ਨੂੰ ਦੱਸਿਆ ਹੈ ਕਿ ਮੋਹਾਲੀ ਚ ਮੈਂ ਉਦੋਂ ਡਿਸਟ੍ਰਿਕਟ ਨਹੀਂ ਸੀ ਬਣਿਆ ਉਦੋਂ ਮੈਂ ਐਸਪੀ ਵੀ ਰਿਆਂ ਉਦੋਂ ਪਹਿਲਾਂ ਡੀਐਸਪੀ ਸੀ ਇੱਥੇ ਸੋ ਲੋਕਾਂ ਦਾ ਬੜਾ ਪਿਆਰ ਮਿਲਿਆ ਲੋਕਾਂ ਨੇ ਬੜੀ ਇਨਫੋਰਮੇਸ਼ਨ ਦਿੱਤੀ ਸੋ ਜਿਹੜੇ ਹੁਣ ਸਾਡੀ ਟੀਮ ਹੈ ਇੱਥੇ ਸਾਡੇ ਐਸਐਸਪੀ ਦੀਪਕ 파ਰਖ ਜੀ ਬਹੁਤ ਹੀ ਮਿਹਨਤੀ ਅਫਸਰ ਨੇ ਬੜੀ ਹੀ ਮਿਹਨਤ ਨਾਲ ਜਿਹੜਾ ਕੰਮ ਕਰ ਰਹੇ ਨੇ ਇਹਨਾਂ ਦੀ ਟੀਮ ਵੀ ਬਹੁਤ ਮਿਹਨਤੀ ਹੈ ਡੀਆਈਜੀ ਦਾ ਤਾਂ ਕੰਮ ਹੁੰਦਾ ਹੈ ਉਪਰੋਂ ਨਾਲ ਸਪੋਰਟ ਕਰਨਾ ਆਪਣੇ ਅਫਸਰਾਂ ਨੂੰ ਮੋਟੀਵੇਟ ਕਰਨਾ ਹਲਾਸ਼ਰੀ ਦੇਣੀ ਆਪਣੀ ਫੋਰਸ ਨੂੰ ਹਲਾਸ਼ਰੀ ਦੇਣੀ ਸੋ ਜਿਹੜੀ ਟੀਮ ਇਹਨਾਂ ਦੀ ਬਹੁਤ ਹੀ ਵਧੀਆ ਤਰੀਕਾ ਨਾਲ ਕੰਮ ਕਰ ਰਹੀ ਹੈ ਜਿਵੇਂ ਕਿ ਮੇਰੇ ਧਿਆਨ ਦੇ ਵਿੱਚ ਸਵੇਰੇ ਦੀਪਕ ਘੋੜਾ ਨੇ ਲਿਆਂਦਾ ਅਸੀਂ ਮੀਟਿੰਗ ਕੀਤੀ ਸੀ ਵੀ ਮੁਹਾਲੀ ਦੇ ਵਿੱਚ ਉਹ ਤਾਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਬਹੁਤੇ ਸਾਡੇ ਇਕਨੋਮਿਕ ਅਫੈਂਸਸ ਵਿੰਗ ਦੇ ਜਿਹੜੀ ਹੈਗੇ ਨੇ ਕੇਸਸ ਉਹਨਾਂ ਦੇ ਪਾਸੇ ਵੀ ਅਸੀਂ ਪ੍ਰੋਪਰ ਜਿਹੜਾ ਧਿਆਨ ਦੇਵਾਂਗੇ ਖਾਸ ਤੌਰ ਤੇ ਜਿਹੜਾ ਪੈਟੀ ਕ੍ਰਾਈਮ ਤੇ ਜਿਹੜਾ ਸਟ੍ਰੀਟ ਕ੍ਰਾਈਮ ਜਿਹੜਾ ਹੈ ਤੇ ਉਹਦੇ ਵਾਲੇ ਪਾਸੇ ਵੀ ਮਹੋਰ ਸਿੰਘ ਨਾਲ ਮਿਹਨਤ ਕਰਾਂਗੇ ਤੇ ਜਿਵੇਂ ਕਿ ਟ੍ਰੈਫਿਕ ਰੂਲਸ ਦੀ ਵੀ ਸਵੇਰੇ ਸਾਡੀ ਡਿਸਕਸ਼ਨ ਹੋਈ ਕਿ ਟ੍ਰੈਫਿਕ ਰੂਲਸ ਦੀ ਉਲੰਘਣਾ ਬੜੀ ਹੋ ਰਹੀ ਹੈ ਇਹਨਾਂ ਨੇ ਬੜੀ ਵਧੀਆ ਮਹਿੰਮ ਚਲਾਈਏ ਕਿ ਡੇਲੀ ਤਕਰੀਬ 4 4 5 500 ਜਿਹੜਾ ਇੱਥੋਂ ਦਾ ਚਲਾਨ ਹੁੰਦਾ ਤੇ ਉਹਦੇ ਚ ਮੈਂ ਸਾਰੇ ਯੰਗਸਟਰ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਇਹ ਅਪੀਲ ਕਰਾਂਗਾ ਤੁਹਾਡੇ ਰਾਈ ਕਿ ਆਪਣੇ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ ਜਾਣਕਾਰੀ ਦੇਣ ਕਿਉਂਕਿ ਜੁਰਮਾਨਾ ਬਹੁਤ ਜ਼ਿਆਦਾ ਹੁੰਦਾ ਹੈ ਔਰ ਕਈ ਦਾ ਐਕਸੀਡੈਂਟ ਹੁੰਦੇ ਆ ਜਿਹੜੇ ਬੱਚੇ ਰੈਸ਼ ਡਾਈਵਿੰਗ ਕਰਦੇ ਨੇ ਵਿਦਆਊਟ ਹੈਲਮਟ ਜਿਹੜੇ ਜਾ ਰਹੇ ਨੇ ਤੇ ਉਹ ਜਾਨ ਨੂੰ ਖਤਰਾ ਹੁੰਦਾ ਤੇ ਨਵੇਂ ਕਾਨੂੰਨ ਦੇ ਅਕੋਰਡਿੰਗਲੀ ਜਿਹੜੀ ਇਹ ਇਹਦੇ ਵਿੱਚ ਜੁਰਮਾਨਾ ਜ਼ਿਆਦਾ ਹੈ ਤੇ ਪੇਰੈਂਟਸ ਨੂੰ ਚਾਹੀਦਾ ਪਹਿਲਾਂ ਹੀ ਬੱਚਿਆਂ ਆਪਣਿਆਂ ਨੂੰ ਸਮਝਾ ਕੇ ਰੱਖਣ ਜਿਵੇਂ ਕਿ ਮਾਨਯੋਗ ਡੀਜੀਪੀ ਸਾਹਿਬ ਨੇ ਹਦਾਇਤਾਂ ਕੀਤੀਆਂ ਨੇ ਸਾਰੀ ਪੰਜਾਬ ਪੁਲਿਸ ਨੂੰ ਕਿ ਸੰਪਰਕ ਮਹਿੰਮ ਬਣਾ ਕੇ ਰੱਖਣੀ ਹੈ ਸੰਪਰਕ ਮੁਹਿੰਮ ਚਲਾ ਕੇ ਰੱਖਣੀ ਹੈ ਸਾਡੀ ਇਸ ਰੇਂਜ ਦੇ ਵਿੱਚ ਵੀ ਚੱਲ ਰਹੀ ਹੈ ਸਾਡੇ ਸਾਰੇ ਹੀ ਅਫਸਰ ਪਬਲਿਕ ਨਾਲ ਟਾਈਮ ਟੂ ਟਾਈਮ ਜਿਹੜੀਆਂ ਮੀਟਿੰਗਸ ਕਰ ਰਹੇ ਨੇ ਉਹਦੇ ਵਿੱਚ ਪਬਲਿਕ ਦੀਆਂ ਅਸੀਂ ਤਕਲੀਫਾਂ ਸੁਣ ਰਹੇ ਹਾਂ ਵੀ ਤੁਸੀਂ ਆਪਣੇ ਸੁਜੈਸ਼ਨ ਦਿਓ ਤੁਹਾਡੀ ਤਕਲੀਫ ਕੀ ਹੈ ਤੇ ਉਹਨੂੰ ਜਿਹੜੀ ਪਹਿਲ ਦੇ ਆਧਾਰ ਤੇ ਮੀਟਿੰਗਾਂ ਕਰਕੇ ਨਾਲ ਹੱਲ ਕਰੀਏ ਇਹਦੇ ਵਿੱਚ ਅਸੀਂ ਨਾਲ ਸਿਵਲ ਪ੍ਰਸ਼ਾਸਨ ਦੇ ਅਫਸਰਾਂ ਨੂੰ ਵੀ ਲੈ ਰਹੇ ਹਾਂ মিডিਆ ਨੂੰ ਵੀ ਨਾਲ ਲੈ ਰਹੇ ਹਾਂ ਅੱਗੇ ਤੋਂ ਵੀ ਸਾਡੀਆਂ ਜਿਹੜੀਆਂ ਮੀਟਿੰਗਾਂ ਨੇ ਇਸ ਤਰ੍ਹਾਂ ਕੰਟੀਨਿਊ ਰਹਿਣਗੀਆਂ ਮੈਂ ਵੀ ਹਰੇਕ ਜਿਹੜੇ ਦੇ ਵਿੱਚ ਜਾ ਕੇ ਮੀਟਿੰਗ ਕਰਾਂਗਾ ਅਗਲੀ ਗੱਲ ਆਪਾਂ ਕਰਾਂਗੇ ਡਰੱਗਸ ਬਾਰੇ ਡਰੱਗਸ ਨੂੰ ਕੰਟਰੋਲ ਕਰਨ ਲਈ ਆਪਾਂ ਸਾਰਿਆਂ ਨੂੰ ਬੜੀ ਮਿਹਨਤ ਕਰਨ ਦੀ ਲੋੜ ਹੈ ਪਬਲਿਕ ਨੂੰ ਔਰ ਖਾਸ ਤੌਰ ਤੇ ਮੈਂ ਜ਼ਰੂਰ ਇਹ ਗੱਲ ਕਹਾਂਗਾ ਕਿ ਪੇਰੈਂਟਸ ਦਾ ਜਿਹੜਾ ਸਭ ਤੋਂ ਵੱਡਾ ਰੋਲ ਹੁੰਦਾ ਹੈ ਆਪਣੇ ਬੱਚੇ ਨੂੰ ਡਰਗ ਤੋਂ ਬਚਾਉਣਾ ਸੋ ਜਿਹੜੇ ਪੇਰੈਂਟਸ ਨਹੀਂ ਕਈਂ ਅਣਗੌਲਿਆ ਕਰ ਜਾਂਦੇ ਨੇ ਆਪਣੇ ਬੱਚਿਆਂ 'ਲ ਧਿਆਨ ਨਹੀਂ ਦਿੰਦੇ ਔਰ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਬੱਚਾ ਕਿੱਥੋਂ ਨਸ਼ਾ ਲੈ ਕੇ ਆਉਂਦਾ ਹੈ ਕਿਹੜੀ ਦੁਕਾਨ ਤੋਂ ਲੈ ਕੇ ਆਉਂਦਾ ਹੈ ਕਿਹੜੇ ਸਪਲਾਈਅਰ ਤੋਂ ਲੈ ਕੇ ਆਉਂਦਾ ਉਹਦੇ ਬਾਰੇ ਪੁਲਿਸ ਨੂੰ ਇਨਫੋਰਮੇਸ਼ਨ ਨਹੀਂ ਦਿੰਦੇ ਸੋ ਮੈਂ ਤੁਹਾਡੇ ਰਹੀ ਪਬਲਿਕ ਨੂੰ ਅਪੀਲ ਕਰਾਂਗਾ ਕਿ ਆਪਣੇ ਬੱਚਿਆਂ 'ਲ ਪੂਰਾ ਖਿਆਲ ਦਿਓ ਤੇ ਜਿੱਥੇ ਵੀ ਕਿਤੇ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਫਲਾਣੀ ਫਲਾਣੀ ਥਾਂ ਤੋਂ ਨਸ਼ਾ ਲੈ ਕੇ ਆਉਂਦੇ ਨੇ ਤੇ ਅਸੀਂ ਉਹਨਾਂ ਦੇ ਖਿਲਾਫ ਉਹਨਾਂ ਸਮਗਲਰਾਂ ਦੇ ਖਿਲਾਫ ਸਾਨੂੰ ਇਨਫੋਰਮੇਸ਼ਨ ਦੇਣਾ ਸੀ ਸੀਕ੍ਰੇਟ ਅਨ ਦੇ ਨਾਂ ਰੱਖਾਂਗੇ ਤੇ ਤੁਰੰਤ ਜਿਹੜੇ ਐਕਸ਼ਨ ਲੈ ਕੇ ਉਹਨਾਂ ਨੂੰ ਅੱਗੇ ਅਸੀਂ ਭੇਜਾਂਗੇ ਸਾਡੀ ਪੁਲਿਸ ਨੇ ਪਹਿਲਾਂ ਵੀ ਬੜੀ ਰਿਕਵਰੀ ਕੀਤੀ ਏ ਮੋਹਾਲੀ ਪੁਲਿਸ ਨੇ ਤੇ ਹੋਰ ਵੀ ਅਸੀਂ ਨਾਲ ਜੜੀ ਮਿਹਨਤ ਕਰਾਂਗੇ ਇੱਕ ਜਿਵੇਂ ਐਸਐਸਪੀ ਸਾਹਿਬ ਨੇ ਮਹਿੰਮ ਚਲਾਈ ਏ ਇੱਥੇ ਕਿਰਾਏਦਾਰਾਂ ਬਾਰੇ ਤੇ ਸਰਵਰੈਂਟਸ ਦੀ ਵੈਰੀਫਿਕੇਸ਼ਨ ਬਾਰੇ ਮੈਂ ਉਹਦੇ ਵਿੱਚ ਹੀ ਨਾਲ ਐਡੀਸ਼ਨ ਕਰਾਂਗਾ ਤੇ ਕਿਰਾਏਦਾਰ ਜਿਹੜੇ ਵੀ ਰੱਖੇ ਜਾਂਦੇ ਨੇ ਉਹਨਾਂ ਦੀ ਬਕਾਇਦਾ ਪੁਲਿਸ ਤੋਂ ਵੈਰੀਫਿਕੇਸ਼ਨ ਕਰਾਉਣ ਜਿਹੜੇ ਸਰਵੰਟ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਕੋਈ ਕ੍ਰਿਮੀਨਲ ਬੰਦਾ ਰਹਿੰਦਾ ਔਰ ਉਹਨਾਂ ਨੇ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ ਹੋਈ ਤੇ ਜਦੋਂ ਅਸੀਂ ਫੜ ਲਾਂਗੇ ਸਾਨੂੰ ਪਤਾ ਲੱਗੇਗਾ ਇੱਥੇ ਕ੍ਰਿਮੀਨਲ ਬੰਦੇ ਰਹਿੰਦੇ ਨੇ ਤੇ ਅਸੀਂ ਉਹਨਾਂ ਦੇ ਖਿਲਾਫ ਜਿਹੜੇ ਆ ਸਟ੍ਰਿਕਟ ਐਕਸ਼ਨ ਲਾਵਾਂਗੇ ਕਿ ਉਹਨਾਂ ਨੇ ਉਸ ਬੰਦੇ ਨੂੰ ਪਨਾਹ ਕਿਉਂ ਦਿੱਤੀ ਹੋਈ ਸੋ ਮੈਂ ਸਾਰੀ ਰੋਪੜ ਰੇਂਜ ਦੇ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ ਪੁਲਿਸ ਤੁਹਾਡੀ ਹੈ ਤੁਹਾਡੀ دوست ਹੈ ਤੁਹਾਡੇ ਸਹਿਯੋਗ ਦੀ ਲੋੜ ਹੈ ਜਿਵੇਂ ਪਹਿਲਾਂ ਸਾਨੂੰ ਸਹਿਯੋਗ ਦਿੰਦੇ ਰਹੇ ਨੇ اسی ਤਰੀਕੇ ਸਾਨੂੰ ਸਹਿਯੋਗ ਦਿਨ ਤਾਂ ਕਿ ਆਪਾਂ ਹਰੇਕ ਕ੍ਰਾਈਮ ਦੇ ਉੱਤੇ ਜਿਹੜਾ ਕੰਟਰੋਲ ਕਰੀਏ ਉਹ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ ਪ੍ਰੈਸ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ ਤਾਂ ਮੈਂ ਤੁਹਾਨੂੰ ਵੀ ਨਾਲ ਅਪੀਲ ਕਰਾਂਗਾ ਕਿ ਜਿੱਥੇ ਤੁਹਾਨੂੰ ਕੋਈ ਮਾੜੇ ਅਨਸਰਾਂ ਬਾਰੇ ਜਾਂ ਡਰੱਗਸ ਬਾਰੇ ਹੋਰ ਵੀ ਕਿਸੇ ਤਰ੍ਹਾਂ ਦੇ ਕ੍ਰਾਈਮ ਬਾਰੇ ਜੇਥੇ ਕੋਈ ਇਨਫਰਮੇਸ਼ਨ ਮਿਲਦੀ ਹੈ ਤੇ ਉਹ ਸਾਡੇ ਨਾਲ ਸਾਂਝੀ ਕਰੋ ਤਾਂ ਕਿ ਆਪਾਂ ਉਹਨਾਂ ਬੰਦਿਆਂ ਦੇ ਖਿਲਾਫ ਐਕਸ਼ਨ ਲਈਏ ਤੇ ਵਧੀਆ ਜਿਹੜੀ ਸੋਸਾਇਟੀ ਸਿਰਜੀਏ ਤੇ ਟ੍ਰੈਫਿਕ ਬਾਰੇ ਮੈਂ ਜ਼ਰੂਰ ਲੋਕਾਂ ਨੂੰ ਦੁਬਾਰਾ ਫੇਰੇ ਹੋਈ ਗੱਲ ਕਹਾਂਗਾ ਕਿ ਟ੍ਰੈਫਿਕ ਰੂਟਸ ਦੀ ਪਾਲਣਾ ਕਰੀਏ ਆਮ ਤੌਰ ਤੇ ਦੇਖਿਆ ਗਿਆ ਕਿ ਸਾਡੇ ਟ੍ਰੈਫਿਕ ਦੇ ਵਿੱਚ ਬਹੁਤ ਹੀ ਜ਼ਿਆਦਾ ਐਕਸੀਡੈਂਟ ਹੋ ਰਹੇ ਨੇ ਮੋਹਾਲੀ ਦੇ ਵਿੱਚ ਇੰਟਰਨੈਸ਼ਨਲ 에ਰਪੋਰਟ ਬਣਨ ਕਰਕੇ ਟ੍ਰੈਫਿਕ ਅਗਨੌਲ ਜਿਆਦੀ ਵਧੀ ਹੈ ਟਰਾਈ ਸਿਟੀ ਹੋਣ ਕਰਕੇ ਜਿਨੇ ਵੀ ਲੋਕ ਕੋਈ ਕਿਸੇ ਨੇ ਦਿੱਲੀ ਨੂੰ ਜਾਣਾ ਹਿਮਾਚਲ ਜਾਣਾ ਅੱਗੇ ਜੇਣ ਕੇ ਜਾਣਾ ਤੇ ਮੁਹਾਲੀ ਹੀ ਇਹ ਮੇਨ ਰੂਡ ਹੈਗੇ ਨੇ ਜਿੱਧਰ ਦੀ ਜਾ ਰਹੇ ਨੇ ਸੋ ਇਧਰਲੇ ਪਾਸੇ ਪੂਰਾ ਧਿਆਨ ਦੇਣ ਟ੍ਰੈਫਿਕ ਰੂਟਸ ਦੀ ਪਾਲਣਾ ਕਰੀਏ ਖਾਸ ਤੌਰ ਤੇ ਜਿਹੜੀ ਧੁੰਦ ਪੈ ਰਹੀ ਹੈ ਹੁਣ ਸਿਆਲਾਂ ਦੇ ਵਿੱਚ ਉਹਨਾਂ ਚ ਐਕਸੀਡੈਂਟ ਬਹੁਤ ਹੁੰਦੇ ਨੇ ਲੋਕ ਬੜਾ ਸੇਫਟੀ ਨਾਲ ਜਿਹੜੇ ਆਪਣੇ ਵਹੀਕਲ ਚਲਾਉਣ ਬਸ ਮੈਂ ਤਾਂ ਇਹੋ ਬੇਨਤੀ ਕਰਨੀ ਸੀ ਤੁਹਾਨੂੰ ਕਿ ਤੁਹਾਡੇ ਸਹਿਯੋਗ ਦੀ ਤੇ ਪਬਲਿਕ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈ ਸਾਡੇ ਤਿੰਨੋਂ ਹੀ ਐਸਐਸਪੀ ਬਹੁਤ ਮਿਹਨਤੀ ਅਫਸਰ ਨੇ ਬੜੀ ਵਧੀਆ ਇਹਨਾਂ ਨੇ ਮਹਿੰਮ ਚਲਾਈ ਏ ਇਸੇ ਤਰੀਕੇ ਹੀ ਅਸੀਂ ਇਹਨਾਂ ਨੂੰ ਕੰਟੀਨਿਊ ਰੱਖਾਂਗੇ ਥੈਂਕ ਯੂ ਹੋਰ ਤੁਸੀਂ ਦੱਸੋ ਵੇ ਪੁੱਛਣਾ